ਸਵੇਰ ਤੋਂ ਹੀ ਇੱਥੇ ਧਰਨੇ ਤੇ ਬੈਠਾ ਤੇ ਮੈਂ ਇੱਕ ਵਜੇ ਤੱਕ ਇਹ ਧਰਨਾ ਜਾਰੀ ਰੱਖਾਂਗਾ ਆਪਣਾ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਜਦ ਤੱਕ ਕਿ ਉਹਨਾਂ ਜ਼ਾਲਮਾਂ ਉੱਤੇ ਜੋ bjp ਦੇ ਲੀਡਰ ਸੀ, ਜਿਨ੍ਹਾਂ ਦੀ ਵਜ੍ਹਾ ਤੋਂ ਸਾਡੇ ਕਿਸਾ ਵੱਡੇ ਵੀਰ ਕਿਸਾਨ ਸੁਰਿੰਦਰ ਸਿੰਘ ਆਕੜੀ ਜੀ ਦੇ ਮੌਤ ਦੇ ਜ਼ਿੰਮੇਵਾਰ ਨੇ, ਕਿਸਾਨਾਂ ਨਾਲ ਧੱਕੇਸ਼ਾਹੀ ਬੰਦ ਕਰੋ, ਕਿਸਾਨਾਂ ਨਾਲ ਧੱਕੇਸ਼ਾਹੀ ਬੰਦ ਕਰੋ। ਤੇ ਮੈਂ ਆਪਣੇ ਜਿਹੜੇ ਮੇਰੇ ਸਪੋਰਟਰ ਨੇ ਜਾਂ ਮੇਰੇ ਨੂੰ ਚਾਹਣ ਵਾਲੇ ਨੇ, ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਉਹ ਸਾਰੇ ਡਟ ਕੇ ਮੇਰਾ ਸਾਥ ਬਾਅਦ ਵਿੱਚ, ਪਹਿਲਾਂ ਮੇਰੇ ਕਿਸਾਨ ਵੀਰਾਂ ਦਾ ਸਾਥ ਦੇਣ। ਤੁਹਾਡੇ ਰਾਹੀਂ bjp ਦੇ ਜੋ ਲੀਡਰ ਹੈ, ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੂੰਗਾ ਕਿ ਜਿਹੜਾ ਤੁਸੀਂ ਸਾਡੇ ਕਿਸਾਨ ਵੀਰਾਂ ਨਾਲ ਧੱਕਾ ਕਰ ਰਹੇ ਹੋ, ਇਹ ਧੱਕਾ ਬੰਦ ਕਰ ਦਿਓ, ਨਹੀਂ ਤਾਂ ਆਉਣ ਵਾਲਾ ਟਾਈਮ ਹੁਣ ਕੁਛ ਦੂਰ ਨਹੀਂ ਹੈਗਾ ਗਾ। ਕੋਈ ਵੱਡੇ ਲੀਡਰ ਨੇ ਆਪਣੇ ਰਾਜਪੁਰੇ ਦੇ, ਉਹਨਾਂ ਦੀ ਨੀਟੂ ਸ਼ਟਰਾਂ ਵਾਲੇ ਨਾਲ ਮੁਲਾਕਾਤ ਹੋਈ ਹੈ ਤੇ ਉਹ ਦਸ ਤੋਂ ਪੰਦਰਾਂ ਲੱਖ ਰੁਪਏ ਲੈ ਕੇ ਨੰਨਾ ਜੀ ਦੀ ਟਿਕਟ ਕੈਂਸਲ ਕਰਾਉਣ ਜਾ ਰਹੇ ਨੇ। ਵੱਡੇ ਵੱਡੇ ਲੀਡਰ ਹੈ ਜਿਹੜੇ, ਉਹ ਹਿੱਲੇ ਪਏ ਨੇ, ਉਹ ਹੁਣ ਲੱਭ ਰਹੇ ਨੇ ਕਿ ਕਿਵੇਂ ਨੰਨੇ ਨੂੰ ਦਬਾਇਆ ਜਾਵੇ ਜਾਂ ਨੰਨੇ ਨੂੰ ਮਨਾਇਆ ਜਾਵੇ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।
ਹਾਂਜੀ ਨੰਨਾ ਜੀ, ਇਹ ਨਵਾਂ ਇੱਕ ਹੋਰ ਰੂਪ ਬਣਾਇਆ ਹੋਇਆ, ਕਿਆ ਚੱਕਰ ਹੈ?
ਪ੍ਰਦੀਪ ਜੀ, ਕੱਲ੍ਹ ਜਿਹੜੀ bjp ਵੱਲੋਂ ਜਿਹੜੀ ਮੰਦਭਾਗੀ ਖਬਰ ਜਿਹੜੀ ਆਪਾਂ ਨੂੰ ਮਿਲੀ ਹੈ ਕਿ ਸਾਡੇ ਇੱਕ ਕਿਸਾਨ ਵੀਰ ਜੋ ਆਕੜੀ ਤੋਂ ਸੁਰਿੰਦਰ ਸਿੰਘ ਜੀ, ਉਹਨਾਂ ਦੀ ਜਿਹੜੀ ਮੌਤ ਹੋਈ ਹੈ, ਬੜਾ ਹੀ ਦੁਖਦਾਈ ਹੈ। ਤਾਂ ਮੈਂ ਅੱਜ ਸਵੇਰ ਤੋਂ ਹੀ ਇੱਥੇ ਧਰਨੇ ਤੇ ਬੈਠਾ ਤੇ ਮੈਂ ਇੱਕ ਵਜੇ ਤੱਕ ਇਹ ਧਰਨਾ ਜਾਰੀ ਰੱਖਾਂਗਾ ਆਪਣਾ, ਭੁੱਖ ਹੜਤਾਲ ਤੇ ਬੈਠਾ ਰਹਾਂਗਾ ਜਦ ਤੱਕ ਕਿ ਆਪਣਾ ਉਹਨਾਂ ਜ਼ਾਲਮਾਂ ਉੱਤੇ ਜੋ bjp ਦੇ ਲੀਡਰ ਸੀ, ਜਿਨ੍ਹਾਂ ਦੀ ਵਜ੍ਹਾ ਤੋਂ ਸਾਡੇ ਕਿਸਾ ਵੱਡੇ ਵੀਰ ਕਿਸਾਨ ਸੁਰਿੰਦਰ ਸਿੰਘ ਆਕੜੀ ਜੀ ਦੇ ਮੌਤ ਦੇ ਜ਼ਿੰਮੇਵਾਰ ਨੇ, ਉਹਨਾਂ ਤੇ ਜੇ ਜਦ ਤੱਕ ਕੋਈ ਪਰਚਾ ਦਰਜ ਨਹੀਂ ਹੁੰਦਾ, ਮੈਂ ਤਦ ਤੱਕ ਇੱਥੇ ਪੰਜ ਘੰਟੇ ਲਈ ਭੁੱਖ ਹੜਤਾਲ ਤੇ ਬੈਠਾ ਰਹਾਂਗਾ। ਤੇ ਬਾਕੀ ਮੈਂ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਮੈਂ ਉਹਨਾਂ ਦੇ ਹੱਕ ਵਿੱਚ ਹਮੇਸ਼ਾ ਖੜ੍ਹਾ ਰਹਾਂਗਾ ਤੇ ਮੈਂ ਆਪਣੇ ਜਿਹੜੇ ਮੇਰੇ ਸਪੋਰਟਰ ਨੇ ਜਾਂ ਮੇਰੇ ਨੂੰ ਚਾਹਣ ਵਾਲੇ ਨੇ, ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਉਹ ਸਾਰੇ ਡਟ ਕੇ ਮੇਰਾ ਸਾਥ ਬਾਅਦ ਵਿੱਚ, ਪਹਿਲਾਂ ਮੇਰੇ ਕਿਸਾਨ ਵੀਰਾਂ ਦਾ ਸਾਥ ਦੇਣ। ਤੇ ਮੈਂ ਤੁਹਾਡੇ ਰਾਹੀਂ bjp ਦੇ ਜੋ ਲੀਡਰ ਹੈ, ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੂੰਗਾ ਕਿ ਜਿਹੜਾ ਤੁਸੀਂ ਸਾਡੇ ਕਿਸਾਨ ਵੀਰਾਂ ਨਾਲ ਧੱਕਾ ਕਰ ਰਹੇ ਹੋ, ਇਹ ਧੱਕਾ ਬੰਦ ਕਰ ਦਿਓ, ਨਹੀਂ ਤਾਂ ਆਉਣ ਵਾਲਾ ਟਾਈਮ ਹੁਣ ਕੁਛ ਦੂਰ ਨਹੀਂ ਹੈਗਾ ਗਾ ਤੇ ਜਨਤਾ ਤੁਹਾਨੂੰ ਬਹੁਤ ਤਕੜਾ ਜਵਾਬ ਦੇਣ ਜਾ ਰਹੀ ਹੈ। ਤੁਸੀਂ ਸੁਧਰ ਜਾਓ। ਇਹ ਧੱਕੇਸ਼ਾਹੀਆਂ ਜਿਹੜੀਆਂ ਹੋ ਰਹੀਆਂ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਪਹਿਲਾਂ ਵੀ ਸਾਡੇ ਕਈ ਕਿਸਾਨ ਵੀਰ ਜਿਹੜੇ ਨੇ, ਉਹ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਪਰ ਮੈਂ ਹੁਣ ਇਹਨਾਂ ਨੂੰ ਇਹ ਕਹਿਣਾ ਚਾਹੂੰਗਾ, ਅਸੀਂ ਹੁਣ ਅੱਗੇ ਹੋਰ ਇਹੋ ਜਿਹਾ ਕੁਝ ਨਹੀਂ ਹੋਣ ਦੇਵਾਂਗੇ ਤੇ ਨਾ ਹੀ ਕੋਈ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਕੋਈ ਘਟਨਾ ਹੋਵੇ। ਜੇ ਇਹ ਆਪ ਸੁਧਰ ਜਾਣ ਤਾਂ ਵ- ਵਧੀਆ ਗੱਲ ਹੈ, ਨਹੀਂ ਤਾਂ ਜਨਤਾ ਇਹਨਾਂ ਨੂੰ ਬਹੁਤ ਤਕੜਾ ਜਵਾਬ ਦੇਣ ਵਾਲੀ ਹੈ।
ਨੰਨਾ ਜੀ ਤੁਸੀਂ ਨੰਨਾ ਜੀ, ਤੁਸੀਂ ਇੱਥੇ ਰੋਸ ਕਰਨ ਆ ਗਏ ਹੋ, ਤੁਸੀਂ ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਜਾਂ ਕਿਸੇ ਨਾਲ ਗੱਲ ਕੀਤੀ ਹੈ ਕਿ ਵੀ ਮੰਗ ਕੀਤੀ ਹੈ ਕੋਈ?
ਪ੍ਰਦੀਪ ਜੀ, ਦੇਖੋ, ਜਦ ਇੰਨਾ ਮਾੜਾ ਹੁੰਦਾ ਹੈ ਨਾ, ਜਦੋਂ ਕਿਸੇ ਦੀ ਜਾਨ ਜਾਂਦੀ ਹੈ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਮੇਰਾ ਇਹ ਧਰਨਾ ਜਿਹੜਾ ਬਿਲਕੁਲ ਸ਼ਾਂਤਮਈ ਹੈ, ਮੈਂ ਇੱਕ ਸਾਈਡ ਤੇ ਬੈਠਾ, ਮੈਂ ਕੋਈ ਜਨਤਾ ਨੂੰ ਰੁਕਾਵਟ ਨਹੀਂ ਦੇ ਰਿਹਾ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਮੈਨੂੰ ਪ੍ਰਸ਼ਾਸਨ ਤੋਂ ਕੋਈ ਇਹ ਆਪਣਾ ਪਰਮਿਸ਼ਨ ਲੈਣ ਦੀ ਲੋੜ ਨਹੀਂ ਪੈਣੀ ਸੀਗੀ, ਕਿਉਂਕਿ ਮੈਂ ਬਿਲਕੁਲ ਇੱਕ ਸ਼ਾਂਤ ਬੈਠਾ, ਸਾਈਡ ਤੇ ਬੈਠਾ, ਮੈਂ ਕਿਸੇ ਜਨਤਾ ਨੂੰ ਪਰੇਸ਼ਾਨ ਨਹੀਂ ਕਰ ਰਿਹਾ ਤੇ ਮੇਰਾ ਸ਼ਾਂਤਮਈ ਧਰਨਾ ਕਿਸਾਨਾਂ ਦੇ ਹੱਕ ਵਿੱਚ ਹੈ।
ਕੋਈ ਮੰਗ ਪੱਤਰ ਵੀ ਦਿਓਗੇ ਤੁਸੀਂ ਕਿ ਵੀ ਅ, ਆਪਣਾ ਜਿ- ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕਰ ਰਹੇ ਹੋ ਤੁਸੀਂ?
ਹਾਂਜੀ, ਅਸੀਂ ਮੰਗ ਪੱਤਰ ਆਪਣੇ ਵੱਲੋਂ ਦਾਂਗੇ। ਆਪਣੇ ਜਿਹੜੇ ਮੇਰੇ ਸਪੋਰਟਰ ਨੇ, ਅਸੀਂ ਉਹਨਾਂ ਨਾਲ ਮਿਲ ਕੇ ਅਸੀਂ ਪ੍ਰਸ਼ਾਸਨ ਨੂੰ, ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਮੰਗ ਪੱਤਰ ਦਾਂਗੇ ਕਿ ਇਹਨਾਂ ਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਿਹੜੇ ਕਿਸਾਨ ਵੀਰ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰ ਨਾਲ ਮਿਲਿਓ ਜਾਂ ਕਿਸਾਨਾਂ ਨਾਲ ਮਿਲਿਓ ਤੁਸੀਂ?
ਪ੍ਰਦੀਪ ਜੀ, ਕੱਲ ਮੈਂ ਹਸਪੀਟਲ ਗਿਆ ਸੀਗਾ, ਮੈਂ ਉਹਨਾਂ ਨੂੰ ਮਿਲ ਕੇ ਆਇਆ, ਪਰਿਵਾਰ ਵਾਲਿਆਂ ਨੂੰ ਤੇ ਕਿਸਾਨਾਂ ਨੂੰ ਵੀ ਮਿਲ ਕੇ ਆਇਆ। ਜਦੋਂ ਮੈਨੂੰ ਇਹ ਖਬਰ ਦਾ ਪਤਾ ਲੱਗਿਆ, ਮੈਂ ਨਾਲ ਦੀ ਨਾਲ ਉਸੇ ਟਾਈਮ ਗਿਆ। ਹਾਲੇ ਕਿ ਮੈਂ ਨਾਭੇ ਜਾ ਰਿਹਾ ਸੀਗਾ ਤੇ ਮੈਂ ਰਸਤੇ 'ਚੋਂ ਹੀ ਮੁੜ ਕੇ ਵਾਪਸ, ਜਦੋਂ ਮੈਨੂੰ ਪਤਾ ਲੱਗਿਆ, ਮੈਂ ਨਾਲ ਦੀ ਨਾਲ ਆਪਣਾ ਉੱਥੋਂ ਦਾ ਪ੍ਰੋਗਰਾਮ ਕੈਂਸਲ ਕਰਕੇ ਮੈਂ ਸਿੱਧਾ ਹਸਪੀਟਲ ਗਿਆ ਸੀਗਾ ਤੇ ਉਹਨਾਂ ਨੂੰ ਮਿਲ ਕੇ ਆਇਆ ਸੀ।
ਜੇ ਕਿਸਾਨਾਂ ਦੀ ਮੰਗਾਂ ਪੂਰੀ ਹੋ ਗਈ, ਪਰਚਾ ਦਰਜ ਹੋ ਗਿਆ ਕਾਤਲ ਤੇ, ਤੇ ਫਿਰ ਤੁਹਾਡਾ ਅਗਲਾ ਸਟੈਪ ਕੀ ਰਹੇਗਾ?
ਦੇਖੋ, ਜੇ ਕਿਸਾਨਾਂ ਦੀਆਂ ਜਿਹੜੀਆਂ ਮੇਰੀ ਮੈਂ ਕਹਿ ਰਿਹਾ ਕਿ ਆਪਣਾ ਉਹਨਾਂ ਤੇ ਪਰਚਾ ਦਰਜ ਹੋ ਗਿਆ, ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਆਪਣਾ ਇਹ ਧਰਨਾ ਜਿਹੜਾ ਸੀ ਸ਼ਾਂਤਮਈ ਨਾਲ ਧਰਨਾ ਦਿੱਤਾ ਹੋਇਆ ਹੈ, ਮੈਂ ਚੁੱਕ ਲਵਾਂਗਾ।
ਇਹ ਤੁਸੀਂ ਇਹ ਕੀ ਲਿਖਿਆ ਜੀ ਇਸ ਤੇ ਬੋਰੀ ਪਾਈ ਹੈ ਤੁਸੀਂ ਅੱਜ?
ਇਹਦੇ ਤੇ ਮੈਂ ਲਿਖਿਆ ਹੋਇਆ ਕਿ ਕਿਸਾਨ ਮੇਰੇ ਕਿਸਾਨ ਵੀਰਾਂ ਤੇ ਧੱਕੇਸ਼ਾਹੀ ਹੈ ਜਿਹੜੀ, ਉਹ ਬੰਦ ਕਰੋ।
ਤੁਸੀਂ ਆਪਣੀ ਹਾਈ ਕਮਾਂਡ ਨੀਟੂ ਸ਼ਟਰ ਵਾਲੇ ਨੂੰ ਇਸ ਗੱਲ ਬਾਰੇ ਦੱਸਿਆ ਕਿ ਉਰੇ ਕਿਸਾਨ?
ਹਾਂਜੀ, ਮੈਂ ਹਾਈ ਕਮਾਨ ਨੂੰ ਰਾਤ ਹੀ ਇਤਲਾਹ ਦੇਤੀ ਸੀਗੀ ਆਪਣੇ ਨੀਟੂ ਸ਼ਟਰਾਂ ਵਾਲੇ ਨੂੰ, ਤੇ ਉਹ ਬਹੁਤ ਹੀ ਜਲਦੀ ਜਿਵੇਂ ਵੀ ਆਉਂਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਜਾ ਕੇ ਕਿਸਾਨ ਕਿਸਾਨ ਵੀਰਾਂ ਨੂੰ ਵੀ ਮਿਲਾਂਗੇ ਤੇ ਪਰਿਵਾਰ ਵਾਲਿਆਂ ਨੂੰ ਵੀ ਜਾ ਕੇ ਅਸੀਂ ਮਿਲਾਂਗੇ ਤੇ ਉਹਨਾਂ ਦੇ ਨਾਲ ਆਪਣਾ ਅਫਸੋਸ ਜ਼ਾਹਿਰ ਕਰਾਂਗੇ।
ਇੱਕ ਰਾਤ ਨੂੰ ਨੀਟੂ ਸ਼ਟਰਾਂ ਵਾਲੇ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀਗੀ ਕਿ ਵੀ ਤੁਹਾਨੂੰ ਕਿਸੇ ਨੇ ਪੰਦਰਾਂ ਲੱਖ ਰੁਪਏ ਦੇ ਕੇ ਜਾਂ ਪਤਾ ਨਹੀਂ ਨੀਟੂ ਜੀ ਨੂੰ ਪੰਦਰਾਂ ਲੱਖ ਰੁਪਏ ਦੇ ਕੇ ਤੁਹਾਨੂੰ ਬਿਠਾਉਣ ਲਈ ਗੱਲ ਕੀਤੀ ਹੈ, ਉਹ ਕਿਆ ਮਾਮਲਾ ਹੈ?
ਪ੍ਰਦੀਪ ਜੀ, ਗੱਲ ਇੱਦਾਂ ਹੋ ਰਹੀ ਹੈ ਕਿ ਸ਼ਹਿਰ ਦੇ ਵਿੱਚ ਨਾ ਇੱਕ ਅਫਵਾਹ ਫੈਲੀ ਹੋਈ ਸੀਗੀ ਤੇ ਮੇਰੇ ਮਨ 'ਚ ਵੀ ਆ ਗਿਆ ਸੀ ਸ਼ਾਇਦ ਇਹ ਸੱਚ ਹੋ ਸਕਦੀ ਹੈ ਕਿ ਨੀਟੂ ਸ਼ਟਰਾਂ ਵਾਲੇ ਕਿਸੇ ਵੱਡੇ ਲੀਡਰ ਤੋਂ ਪੈਸੇ ਲੈ ਕੇ ਤੇ
ਕਿਹੜੀ ਪਾਰਟੀ ਦੇ ਵੱਡੇ ਲੀਡਰ ਤੋਂ?
ਪ੍ਰਦੀਪ ਜੀ, ਇਹ ਗੱਲ ਦਾ ਤਾਂ ਮੈਨੂੰ ਵੀ ਨਹੀਂ ਪਤਾ, ਲੇਕਿਨ ਜਿੱਥੋਂ ਤੱਕ ਸਾਨੂੰ ਇਹ ਪਤਾ ਲੱਗਿਆ ਸੀਗਾ ਕਿ ਕੋਈ ਵੱਡੇ ਲੀਡਰ ਨੇ ਆਪਣੇ ਰਾਜਪੁਰੇ ਦੇ, ਉਹਨਾਂ ਦੀ ਨੀਟੂ ਸ਼ਟਰਾਂ ਵਾਲਿਆਂ ਨਾਲ ਮੁਲਾਕਾਤ ਹੋਈ ਹੈ ਤੇ ਉਹ ਦਸ ਤੋਂ ਪੰਦਰਾਂ ਲੱਖ ਰੁਪਏ ਲੈ ਕੇ ਨੰਨਾ ਜੀ ਦੀ ਟਿਕਟ ਕੈਂਸਲ ਕਰਾਉਣ ਜਾ ਰਹੇ ਨੇ।
ਕਿਆ ਕਾਰਨ ਹੈ ਤੁਹਾਡਾ ਇੰਨਾ ਡਰ ਬਣ ਗਿਆ ਇਹਨਾਂ ਲੀਡਰਾਂ ਦੇ?
ਪ੍ਰਦੀਪ ਜੀ, ਮੈਂ ਤੁਹਾਨੂੰ ਕਹਿਣਾ ਕਿ ਪੂਰਾ ਪਟਿਆਲਾ ਲੋਕ ਸਭਾ ਜਿਹੜਾ ਹੈ, ਉੱਥੇ ਨੰਨੇ ਦੀ ਬੱਲੇ ਬੱਲੇ ਹੋ ਰਹੀ ਹੈ, ਨੰਨਾ ਛਾਇਆ ਪਿਆ ਹੈ ਤੇ ਵੱਡੇ ਵੱਡੇ ਲੀਡਰ ਹੈ ਜਿਹੜੇ ਉਹ ਹਿੱਲੇ ਪਏ ਨੇ। ਉਹ ਹੁਣ ਲੱਭ ਰਹੇ ਨੇ ਕਿ ਕਿਵੇਂ ਨੰਨੇ ਨੂੰ ਦਬਾਇਆ ਜਾਵੇ ਜਾਂ ਨੰਨੇ ਨੂੰ ਮਨਾਇਆ ਜਾਵੇ, ਜਾਂ ਕਿਉਂਕਿ ਮੈਂ ਇਹ ਗੱਲ ਕਲੀਅਰ ਕਰ ਚੁੱਕਿਆ ਕਿ ਨਾ ਮੈਂ ਦਬਾਂਗਾ, ਨਾ ਮੈਂ ਕਿਸੇ ਦੀ ਲਾਲਚ 'ਚ ਆਵਾਂਗਾ ਤੇ ਨਾ ਮੈਂ ਪਿੱਛੇ ਹਟਾਂਗਾ, ਮੈਂ ਆਖਰੀ ਦਮ ਤੱਕ ਲੜਾਂਗਾ। ਤੇ ਇਹਨਾਂ ਦੀ ਕੋਸ਼ਿਸ਼ ਹੈ ਹੁਣ ਕਿ ਜੇ ਨੰਨਾ ਦਬਣ ਵਾਲਾ ਵੀ ਨਹੀਂ ਹੈ, ਹਟਣ ਵਾਲਾ ਵੀ ਨਹੀਂ ਹੈ, ਤਾਂ ਇਹਦੀ ਕਿਸੇ ਨਾ ਕਿਸੇ ਤਰੀਕੇ ਨਾਲ ਟਿਕਟ ਕੈਂਸਲ ਕਰਾਈ ਜਾਵੇ।
ਮੈਂ ਸੁਣਿਆ ਪ੍ਰਸ਼ਾਸਨ ਦੀ ਇੱਕ ਮੀਟਿੰਗ ਹੋਈ ਸੀ, ਉਹ ਵੀ ਤੁਸੀਂ ਮਤਲਬ ਆਰੋਪ ਲਾ ਰਹੇ ਸੀਗੇ, ਤੁਹਾਨੂੰ ਬੁਲਾਇਆ ਨਹੀਂ,
ਤੁਹਾਨੂੰ ਬੁਲਾਇਆ ਨਹੀਂ ਗਿਆ।
ਹਾਂਜੀ ਪ੍ਰਦੀਪ ਜੀ, ਮੈਨੂੰ ਪਤਾ ਲੱਗਿਆ ਸੀਗਾ ਕਿ ਕੱਲ ਪਰਸੋਂ ਜਿਹੜੀ ਇੱਕ ਐਸਡੀਐਮ ਸਾਹਿਬ ਦੀ ਜਿਹੜੀ ਮੀਟਿੰਗ ਹੋਈ ਸੀ ਜਾਂ ਡੀਸੀ ਸਾਹਿਬ ਦੀ, ਉਹਦੇ ਵਿੱਚ ਜਿਹੜੇ ਇਲੈਕਸ਼ਨ ਲੜ ਰਹੇ ਨੇ ਨੁਮਾਇੰਦਗਾਂ ਨੂੰ ਬੁਲਾਇਆ ਗਿਆ ਸੀਗਾ ਤੇ ਮੇਰੇ ਤੱਕ ਇਹੋ ਜਿਹੀ ਕੋਈ ਖਬਰ ਨਹੀਂ ਪਹੁੰਚੀ। ਹਾਂਜੀ, ਮੈਨੂੰ ਇਸ ਚੀਜ਼ ਦਾ ਵੀ ਬਹੁਤ ਰੋਸ਼ ਹੈ।
ਤੇ ਤੁਹਾਨੂੰ ਇਸ ਚੀਜ਼ ਦਾ ਰੋਸ਼ ਹੈ, ਫਿਰ ਤੁਸੀਂ ਕੀ ਕਰੋਗੇ ਅੱਗੇ?
ਹਾਂਜੀ ਪ੍ਰਦੀਪ ਜੀ, ਦੇਖੋ, ਮੈਂ ਆਪਣੇ ਹਾਈ ਕਮਾਂਡ ਨਾਲ ਗੱਲ ਕੀਤੀ ਹੈ, ਉਹ ਬਹੁਤ ਹੀ ਇੱਕ ਅੱਧੇ ਦਿਨ 'ਚ ਜਲਦੀ ਇੱਥੇ ਆ ਰਹੇ ਨੇ ਤੇ ਮੈਂ ਆਪਣੇ ਹਾਈ ਕਮਾਂਡ ਦੇ ਲੀਡਰਾਂ ਦੇ ਨਾਲ ਜਾ ਕੇ ਡੀ ਡੀਸੀ ਪਟਿਆਲਾ ਨੂੰ ਜਾ ਕੇ ਮਿਲਾਂਗਾ।
ਇੱਕ ਜੱਗਾ ਇੱਕ ਜੱਗਾ ਜੀ ਤੋਂ ਅਸੀਂ ਤੁਹਾਡੇ ਬਾਰੇ ਪੁੱਛਿਆ ਸੀਗਾ, ਇੱਕ ਜੱਗਾ ਜੀ ਨੂੰ ਤੁਹਾਡੇ ਬਾਰੇ ਪੁੱਛਿਆ ਸੀਗਾ ਵੀ ਇੱਕ ਨੰਨਾ ਖੜਿਆ ਰਾਜਪੁਰ ਤੋਂ ਬੌਲਪੁਰੀ ਬਰਾਦਰੀ ਦਾ, ਤੁਸੀਂ ਉਹਦੀ ਮਦਦ ਕਰੋਗੇ? ਤੇ ਉਹ ਕਹਿੰਦਾ ਕਿ ਪਹਿਲਾਂ ਨਾ ਸੇਵਾ ਕਰਨੀ ਚਾਹੀਦੀ ਹੈ, ਲੋਕਾਂ ਦੀ ਸੇਵਾ ਕਰਨੀ ਚਾਹੀਦੀ, ਫੇਰ ਆਉਣਾ ਚਾਹੀਦਾ ਮੈਦਾਨ 'ਚ।
ਦੇਖੋ, ਹਾਂਜੀ ਹਾਂਜੀ ਮੈਂ ਇਹਦੇ ਲਈ ਤੁਹਾਨੂੰ ਇੱਕ ਜਵਾਬ ਦੇਣਾ ਚਾਹੂੰਗਾ। ਦੇਖੋ, ਜਦ ਵੱਡੇ ਵੱਡੇ ਲੀਡਰ ਜਨਤਾ ਦੀ ਸੇਵਾ ਨਹੀਂ ਕਰਦੇ, ਉਹ ਜਦੋਂ ਜਿੱਤ ਜਾਂਦੇ ਨੇ, ਕੁਰਸੀਆਂ ਤੇ ਬੈਠ ਜਾਂਦੇ ਨੇ, ਉਹ ਜਨਤਾ ਨੂੰ ਭੁੱਲ ਜਾਂਦੇ ਨੇ। ਜਦੋਂ ਇਲੈਕਸ਼ਨਾਂ ਦਾ ਟਾਈਮ ਹੁੰਦਾ ਤਾਂ ਉਹ ਜਨਤਾ ਦੇ ਅੱਗੇ ਜਾ ਕੇ ਹੱਥ ਜੋੜਦੇ ਨੇ ਵੀ ਸਾ ਅਸੀਂ ਤੁਹਾਡੇ ਨਾਲ ਆ, ਪਰ ਬਾਅਦ ਵਿੱਚ ਇਹੋ ਜਿਹਾ ਕੁਝ ਨਹੀਂ ਹੁੰਦਾ। ਸੇਵਾ ਦੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਦੇਖੋ, ਮੈਂ ਇੱਕ ਆਮ ਜਿਹਾ ਇਨਸਾਨ ਆ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਮੈਂ ਇੱਕ ਗਰੀਬ ਚਾਹ ਵਾਲਾ ਹੈਗਾ। ਤੇ ਜੇ ਤੁਸੀਂ, ਮੈਂ ਜਨਤਾ ਨੂੰ ਇੰਨਾ ਵਿਸ਼ਵਾਸ ਦਵਾਨਾ ਕਿ ਪਹਿਲਾਂ ਸੇਵਾ ਕਰਨ ਦਾ ਕਿਆ ਮਤਲਬ ਤੇ ਬਾਅਦ ਵਿੱਚ ਜੇ ਅਸੀਂ ਪਹਿਲਾਂ ਮਾੜੀ ਮੋਟੀ ਸੇਵਾ ਕਰਾ ਲਾਂਗੇ ਤਾਂ ਸਾਡੇ ਵੱਡੇ ਜਿਹੜੇ ਮੇਨ ਕੰਮ ਉਹ ਬਾਅਦ ਚ ਰਹਿ ਹੀ ਜਾਣ।
ਤੁਸੀਂ ਤੁਸੀਂ ਮੰਨਦੇ ਹੋ ਕਿ
ਤਾਂ ਮੈਂ ਜਨਤਾ ਨੂੰ ਇਹ ਕਹੂੰਗਾ ਕਿ ਤੁਸੀਂ ਮੇਰਾ ਡਟ ਕੇ ਸਾਥ ਦਿਓ, ਬਿਲਕੁਲ ਸਾਰੀਆਂ ਪਾਰਟੀਆਂ ਤੋਂ ਹਟ ਕੇ ਮੈਨੂੰ ਇੱਕ ਇੱਕ ਵੋਟ ਦਿਓ। ਤਾਂ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮੈਂ ਜੇ ਮੈਂ ਤੁਹਾਡੀ ਪਹਿਲਾਂ ਸੇਵਾ ਨਹੀਂ ਕਰ ਸਕਿਆ, ਕਿਉਂਕਿ ਮੇਰੀ ਹਜੇ ਇੰਨੀ ਉਮਰ ਵੀ ਨਹੀਂ ਸੀਗੀ ਕਿ ਮੈਂ ਰਾਜਨੀਤੀ 'ਚ ਨਾ ਪਹਿਲਾਂ ਕਦੀ ਪਿਆ ਸੀਗਾ, ਤਾਂ ਹੁਣ ਜੇ ਮੈਂ ਪਿਆ ਤਾਂ ਮੈਂ ਇਹ ਅਗਰ ਲੋਕ ਸਭਾ ਦੀ ਚੋਣ ਮੈਨੂੰ ਜਨਤਾ ਮੇਰੀ ਝੋਲੀ 'ਚ ਪਾਉਂਦੀ ਹੈ, ਮੈਨੂੰ ਜਿਤਾਉਂਦੀ ਹੈ, ਤਾਂ ਮੈਂ ਜਨਤਾ ਦੀ ਇੰਨੀ ਸੇਵਾ ਕਰਾਂਗਾ ਨਾ, ਇੰਨੀ ਸੇਵਾ ਕਰਾਂਗਾ ਨਾ ਕਿ ਉਹਨਾਂ ਨੇ, ਮੈਂ ਕਹਿੰਦਾ, ਪਿਛਲੇ ਪੰਜਾਹ ਸਾਲਾਂ 'ਚ ਕਦੀ ਕਿਸੇ ਦੀ ਦੇਖੀ ਨਹੀਂ ਹੋਣੀ।
ਤੁਸੀਂ ਇਹ ਗੱਲ ਮੰਨਦੇ ਹੋ ਕਿ ਜਗਦੀਸ਼ ਕੁਮਾਰ ਜੱਗਾ ਕਿਤੇ ਨਾ ਕਿਤੇ ਬੁਖਲਾ ਗਏ, ਕਿਉਂਕਿ ਆ ਗਿਆ ਜੱਗਾ ਛਾ ਗਿਆ ਜੱਗਾ ਬਹੁਤ ਚੱਲ ਰਹੇ ਸੀ ਗਾਣਾ, ਹੁਣ ਆ ਗਿਆ ਨੰਨਾ ਛਾ ਗਿਆ ਨੰਨਾ ਚੱਲ ਰਿਹਾ, ਇਸ ਕਰਕੇ ਉਹ ਇਹੋ ਜਿਹੀ ਇਹੋ ਜਿਹੀ ਟਿੱਪਣੀਆਂ ਕਰ ਰਹੇ ਹੈ?
ਸੰਦੀਪ ਜੀ, ਇੱਕ ਗੱਲ ਕਵਾਂ, ਪੂਰੇ ਸ਼ਹਿਰ ਦੇ ਵਿੱਚ ਮੈਂ ਤੁਹਾਨੂੰ ਕਹਿ ਚੁੱਕਿਆ, ਪੂਰੇ ਸ਼ਹਿਰ ਦੇ ਵਿੱਚ ਛੱਡੋ, ਪੂਰੇ ਪਟਿਆਲਾ ਲੋਕ ਸਭਾ ਦੇ ਵਿੱਚ ਇਹੀ ਗੱਲ ਛਾਈ ਵੀ ਹੈ ਕਿ ਆ ਗਿਆ ਨੰਨਾ, ਛਾ ਗਿਆ ਨੰਨਾ, ਹੁਣ ਬਾਕੀ ਰਹਿ ਗਏ ਬਸ ਆ ਗਿਆ ਨੰਨਾ, ਆ ਗਿਆ ਨੰਨਾ।
ਇਹ ਤੁਸੀਂ ਆਪ ਬਣਾਇਆ ਹੈ ਜਾਂ ਕਿਸੇ ਦਰਜੀ ਤੋਂ ਬਣਵਾਇਆ? ਪੂਰੇ ਐਨ ਫਿਟਿੰਗ ਦਾ ਬਣਵਾਇਆ ਹੋਇਆ?
ਪ੍ਰਦੀਪ ਜੀ, ਮੈਂ ਕਿਸੇ ਟੇਲਰ ਤੋਂ ਨਹੀਂ ਬਣਵਾਇਆ। ਮੈਂ ਤਾਂ ਪੰਜ ਦਸ ਰੁਪਏ ਖਰਚਣ ਵਾਲਾ ਵੀ ਇਨਸਾਨ ਨਹੀਂ ਆ। ਮੈਂ ਪੈਸਾ ਵੇਸਟ ਨਹੀਂ ਕਰਨਾ ਚਾਹੁੰਦਾ, ਚਾਹੇ ਉਹ ਮੇਰਾ ਪਰਸਨਲੀ ਪੈਸਾ ਹੋਵੇ, ਚਾਹੇ ਜਨਤਾ ਦਾ ਪੈਸਾ ਹੋਵੇ।
ਉਸੇ ਕਰਕੇ ਜੇਬ ਵੀ ਨਹੀਂ ਲਾਈ ਤੁਸੀਂ।
ਮੈਂ ਉਸਨੂੰ ਕਿਸੇ ਮੈਂ ਦਸ ਦਸ ਰੁਪਏ ਵੀ ਵੇਸਟ ਨਹੀਂ ਕਰਨਾ ਚਾਹੁੰਦਾ। ਮੈਂ ਉਹਨਾਂ ਨੂੰ ਇਹ ਮੈਂ ਖੁਦ ਆਪ ਤਿਆਰ ਕੀਤਾ ਤੇ ਆਪ ਹੀ ਲਿਖਿਆ, ਆਪ ਹੀ ਬਣਾਇਆ। ਤੇ ਮੈਂ ਇਹ ਕਹਿਣਾ ਚਾਹੂੰਗਾ ਤੁਹਾਡੇ ਰਾਹੀਂ, ਮੈਂ ਨਹੀਂ ਪ੍ਰਦੀਪ ਜੀ, ਮੈਂ ਇਹੋ ਜਿਹਾ ਕੋਈ
ਕੱਪੜੇ ਕੁਪੜੇ ਸਿਲਣ ਦਾ ਵੀ ਕੰਮ ਕਰ ਲੈਂਦੇ ਹੋ ਤੁਸੀਂ? ਇਹ ਤੁਹਾਡੇ ਸਾਈਜ਼ ਦਾ ਮਿਲ ਗਿਆ ਯਾਨੀ ਕਿ?
ਪ੍ਰਦੀਪ ਜੀ, ਅਸੀਂ ਆਪਣੀ ਫਿਟਿੰਗ ਆਪ ਬਣਾ ਲੈਂਦੇ ਹਾਂ। ਮੈਂ ਤੁਹਾਡੇ ਰਾਹੀਂ ਇੱਕ ਜਨਤਾ ਨੂੰ ਹੋਰ ਸੁਨੇਹਾ ਦੇਣਾ ਚਾਹੂੰਗਾ ਕਿ ਮੈਂ ਆਪਣੇ ਪਟਿਆਲੇ ਹਲਕੇ ਦੀ ਜਨਤਾ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੱਡੇ ਵੱਡੇ ਲੀਡਰਾਂ ਦੇ ਵੱਡੇ ਵੱਡੇ ਖਰਚੇ, ਜੋ ਇੰਨਾ ਪੈਸਾ ਲੱਖਾਂ ਕਰੋੜਾਂ ਰੁਪਏ ਬਰਬਾਦ ਕਰ ਰਹੇ ਆ, ਉਹਨਾਂ ਦੇ ਝਾਂਸਿਆਂ 'ਚ ਨਾ ਆਉਣਾ, ਕਿਉਂਕਿ ਇਹਨਾਂ ਦੇ ਲੱਖਾਂ ਕਰੋੜਾਂ ਜੇ ਅੱਜ ਖਰਚ ਕਰ ਰਹੇ ਨੇ ਤੇ ਇਹਨਾਂ ਨੇ ਅਰਬਾਂ ਇਕੱਠਾ ਕਰਨਾ ਹੈ। ਤਾਂ ਤੁਸੀਂ ਇਸ ਗਰੀਬ ਦਾ ਸਾਥ ਦਿਓ। ਗਰੀਬ ਕੋਲ ਅੱਜ ਕੁਝ ਵੀ ਨਹੀਂ ਹੈ ਤਾਂ ਕੱਲ੍ਹ ਵੀ ਖਾਲੀ ਰਹੇਗਾ, ਜੋ ਆਏਗਾ ਉਹ ਜਨਤਾ ਤੇ ਹੀ ਲੱਗੇਗਾ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।